ਇਹ ਤਾਂ ਟਰੈਕਟਰ ਲਿਆਂਦਾ ਤੁਹਾਡੇ ਵਾਸਤੇ।
ਹਾਂਜੀ। ਅੱਛਾ।
ਹਾਂ ਪੰਮੇ, ਲਿਆਂਦਾ ਟਰੈਕਟਰ ਲਿਆਂਦਾ, ਗੱਡੀ 'ਚ ਤੇ ਸਾਰੇ ਸੰਦ ਆ ਗਏ।
ਅੱਛਾ।
ਹੈਂ?
ਉਹ ਚੌੜਾ ਕਰਦਾ ਖੜਾਉਣਾ ਲਿਆਓ ਗੱਡੀ ਟਰੈਕਟਰ ਕਿਵੇਂ ਆ ਗਿਆ?
ਹੈਗਾ ਗੱਡੀ ਟਰੈਕਟਰ ਆ, ਸਾਰੇ ਸੰਦ ਆ। ਦਿਖਾ ਕੇ ਲਿਆਵਾਂ?
ਆ ਜਾ ਦਿਖਾ।
ਆ ਜਾ, ਆ ਜਾ, ਆ ਜਾ। ਕਾਲੇ ਨੂੰ ਚਾਰਜ ਲਾਈਆਂ ਫੋਨ ਤੇਰਾ। ਆ ਜਾ, ਆ ਜਾ ਕਾਲੇ, ਤੈਨੂੰ ਵੀ ਦਿਖਾ ਕੇ ਲਿਆਵਾਂ। ਚਲੋ ਪਹਿਲਾਂ ਤੁਹਾਨੂੰ ਟਰੈਕਟਰ ਦਿਖਾਵਾਂ। ਟਰੈਕਟਰ ਲਿਆਂਦਾ ਯਾਰ, ਰੋਟਾਵੇਟਰ ਦਾ ਟਰੈਕਟਰ ਮਗਰ ਚੱਲਦਾ ਹੁੰਦਾ, ਸਾਰੇ ਸੰਦ। ਹੁਣ ਤੁਹਾਡੀ ਬਹੁਤ ਕੰਮ ਘਟਾ ਦੂੰ ਤੁਹਾਡਾ ਮੈਂ।
ਵਧੀਆ।
ਵਧੀਆ ਨਾ? ਪਰ ਇਹਨੂੰ ਚਲਾ ਲਿਆ ਕਰੋ। ਗੱਡੀ ਚ ਆ ਸਕਦਾ ਹੈ ਮੰਮੇ?
ਇਕੱਠਾ ਕਰਕੇ ਖੋਲ ਕੇ ਲਿਆਇਆ ਇਹਨੂੰ।
ਹੈਂ? ਨਾ ਖੋਲ ਕੇ ਲਿਆ।
ਐਵੇਂ ਹੀ ਲਿਆ?
ਐਵੇਂ ਜਿੱਕਰ ਹੀ ਲਿਆ। ਲਓ ਵੀ ਮਿੱਤਰੋ, ਅੱਜ ਇਹਨਾਂ ਨੂੰ ਟਰੈਕਟਰ ਲਿਆਤਾ ਤੇ ਹੁਣ ਟਰੈਕਟਰ ਤੁਹਾਨੂੰ ਦਿਖਾਉਣ ਲੱਗੇ ਆ। ਹੈਂ, ਦੇਖ ਦੇਖ, ਨਿਗਾਹ ਮਾਰਦਾ ਗੁਰਮੀਤ। ਹਾਂ।
ਹਾਂ।
ਕਿਵੇਂ ਆ? ਹੈਂ?
ਸਹੀ ਗੱਲ। ਉਹੀ ਤਾਂ ਦੱਸਿਆ ਉਹ ਰੋਟਾਵੇਟਰ।
ਰੋਟਾਵੇਟਰ ਕਿਉਂ ਆ ਯਾਰ? ਸਾਰੇ ਸੰਦ ਆ।
ਖੋਲੀ ਖੋਲੀ।
ਕਿਉਂ ਓਏ?
ਗੱਲ ਸਹੀ ਹੈ।
ਹੈਂ? ਸੰਦ ਵੀ ਆ ਨਾਲ। ਇਹ ਨਹੀਂ ਹੈਗੇ, ਹੋਰ ਬਥੇਰੇ ਆ ਹਜੇ। ਹੋਰ ਕਿਹੜੇ ਕਿਹੜੇ ਆ?
ਦੇਖ ਕਾਲਾ ਚੱਲ ਟਰੈਕਟਰ।
ਹੂੰ।
ਗੱਲ ਪੱਕੀ ਆ, ਮੈਂ ਕਿਹਾ ਚੌੜਾ ਕਰੀ ਜਾਂਦੇ ਕਿਤੇ।
ਹੈਂ?
ਇਹ ਬਾਗ ਵਾਹੁਣ ਵਾਲਾ।
ਬਾਗ ਵਾਹੁਣ ਵਾਲਾ। ਇਹਨੂੰ ਲਾਹੋ ਫਿਰ ਹੁਣ ਬੋਝ ਬੋਝ ਕੇ। ਫਿਰ ਤੁਹਾਨੂੰ ਹੋਰ ਸੰਦ ਦੱਸਦਾ ਨਾਲ ਕਿਹੜੇ ਕਿਹੜੇ ਆ।
ਲਾ ਕਾਲੇ ਪਾਸੇ ਨੂੰ।
ਬੋਝ ਕੇ। ਪਹਿਲਾਂ ਆਹ ਸਮਾਨ ਕੱਢ ਲਓ ਸਾਈਡ ਵਾਲਾ, ਇਹ ਨਿਕਲ ਲੱਗ ਬੋਝ ਕੇ ਸੀ। ਲੱਗ ਲੁੱਗ ਨਾ ਜਾਵੇ ਕਾਸੇ ਨਾਲ।
ਹਿਸਾਬ ਨਾਲ ਕੱਢ ਲੈ ਕਾਲੇ ਬੋਝ ਕੇ। ਪੱਤੀ ਜੀ ਫੁਹਾ ਟੇਢੀ ਕਰ ਲੈ ਕਿਸੇ ਨੂੰ।
ਚੱਕ।
ਛੋੜ ਦੇ।
ਦੇਖ ਲੈ, ਗੱਡੀ 'ਚ ਟਰੈਕਟਰ ਲਿਆਂਦਾ ਅੱਜ। ਆਹ ਵੀ ਕੱਢ।
ਕੁੱਤੀ ਨੇ ਵੇਖਣੀ ਵੀ ਕੀ ਲਾਹੀ ਜਾਂਦਾ।
ਹੂੰ।
ਹੈਂ?
ਹੁਣ ਤੁਹਾਨੂੰ ਆਇਆ ਵੀ ਇਹੀ ਆ।
ਇਹਨੂੰ ਕਿਸੇ ਲੋਟ ਗੇੜਾ ਖਵਾ ਕਰੇ।
ਬਸ ਚੱਕ ਕੇ ਨਿਕਲ ਜੂਗਾ, ਚੱਕ ਲਓ ਐਵੇਂ ਇੱਕ ਵਾਰੀ, ਸਿੱਧੇ ਹੀ ਲੈ ਆਓ ਬਾਹਰ ਨੂੰ। ਟਰੈਕਟਰ ਨੂੰ ਵੀ ਚੱਕ ਕੇ ਦੇਖ ਲੈ, ਤਾਰਦੇ ਆ। ਹੂੰ। ਹਾਂ, ਗੇਅਰ ਨੂੰ ਨਾ ਹੱਥ ਲਾਈਂ ਇੱਧਰ। ਹਾਂ, ਚਲੋ, ਚਲੋ।
ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਹਾਂ।
ਖੜ ਜਾ, ਉਤਰ ਜਾ, ਉੱਠ ਜਾ। ਬੋਝ, ਬੋਝ।
ਹਾਂ, ਹੁੰਦਾ ਆਹ ਸਟੈਂਡ ਆ ਮੂਹਰੇ, ਇੱਥੇ ਐਂ ਲੱਗ ਕੇ ਮੂਹਰੇ ਐਂ ਲੱਗ ਜੂ, ਇਹ ਇੱਥੇ ਲੱਗ ਜੂ। ਹਜੇ ਕਿਹੜਾ ਉਹ ਆ ਨਿਬੜਿਆ ਕੰਮ, ਹਜੇ ਤੈਨੂੰ ਮੈਂ ਦਿਖਾਉਣਾ ਕੀ ਕੀ ਆ ਨਾਲ। ਹੈਂ? ਆਹ ਦੇਖ, ਹਲ ਆ ਗਿਆ ਇਹਦਾ ਉਲਟਵਾਂ।
ਆਹ ਹਲ ਆ ਗਿਆ।
ਠੀਕ ਆ। ਹਾਂ,
ਵੱਟ ਪਾਉਣਾ, ਵੱਟ ਪਾ ਗੰਨੇ ਲਾਉਣ ਨੂੰ ਵੱਟ ਪਾਇਆ
ਨਾ, ਇਹ ਦੂਜਾ ਹਲ ਆਹ, ਇਹਦੇ ਹਲ ਆ ਗਈ ਕਲਟੀਵੇਟਰ।
ਹੂੰ।
ਠੀਕ ਆ। ਤੇ ਆਹ ਆ ਗਿਆ ਵੱਟ ਪਾਉਣ ਵਾਲਾ ਤੇਰਾ। ਅੱਗੇ ਆਖਦੇ ਨੇ ਵੱਟਾਂ ਨਹੀਂ ਪੈਂਦੀਆਂ, ਆਹ ਪਾਉਂਦਾ ਵੱਟਾਂ। ਠੀਕ ਆ। ਆਹ ਇੱਕ ਰਹਿ ਗਿਆ ਇਹਦਾ ਕਰਾਹਾ। ਹੂੰ, ਆਹ ਆ ਗਿਆ ਕਰਾਹਾ।
ਲੱਗੂ ਕਿੱਥੇ ਦੇ?
ਹੂੰ, ਦੱਸੋ ਹੁਣ ਕਿੱਥੇ ਲੱਗੂਗਾ?
ਕਿੱਥੇ ਲੱਗੂ?
ਪਤਾ ਕੁਛ ਕਿ ਹੈਂ?
ਆ ਪਾਸਾ ਐ ਆਊਗਾ।
ਚੱਲ ਦੇਖ, ਖੋਲ।
ਤੇ ਧੱਕਾ ਵੀ ਨਾ ਹੋ ਜੇ।
ਆਹ ਨਾਟ ਨਾ ਹੋਵੇ।
ਹੂੰ,
ਕੀ ਚੱਕਰ ਹੈ?
ਇਹ ਤਾਂ ਲੋੜ ਹੀ ਨਹੀਂ ਕੱਢਣ ਦੀ।
ਅੜਦੀ ਹੈ ਧੱਕਾ ਨਾ ਹੋ।
ਆਹ ਹੈ ਹੀ ਇੱਥੋਂ ਅੜੀ ਜਾਂਦੇ ਦੰਦੇ।
ਕੱਲਿਆ ਦੰਦੇ ਹੀ ਲੱਗਿਆ।
ਮੈਂ ਇਸ ਦਾ ਢਿੱਲਾ ਕਰ ਹੋ ਗਿਆ।
ਆਹ ਦੇਖ।
ਆ ਤਾਰ ਦੀ ਕਿੱਧਰ?
ਖੜੀ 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 ਹੋਈ ਖੜੀ।
ਬਸ ਸਹੀ ਹੈ ਇੱਥੇ, ਇੱਥੇ ਸਹੀ ਹੈ, ਇੱਥੇ ਕਸ ਲਾ। ਹੁਣ ਐਂ ਦੱਸੋ ਵੀ ਉਹ ਕਿੱਥੇ ਪੈਣਗੇ, ਥੋੜਾ ਦਿਮਾਗ ਪਤਾ ਲੱਗ ਜੂ।
ਆਹ ਆ ਗਈ ਇੱਥੇ ਨਾ।
ਹੈਂ?
ਨਹੀਂ, ਇੱਧਰ ਆ ਗਿਆ ਸੀ ਆ ਪਤਾ।
ਇੱਥੇ ਵੀ ਨਹੀਂ ਪੈਂਦੇ।
ਹਾਂ।
ਹਾਂ, ਲੱਭੋ ਕਿੱਥੇ ਪੈਣਗੇ ਇਹ।
ਆਹ ਹੱਲ ਚ ਕਾਹਦੀ ਖਾਤਰ ਦਿੱਤੇ
ਹੈਂ? ਐਂ ਨਹੀਂ ਦੱਸਦਾ, ਹੌਲੀ ਹੌਲੀ ਦੱਸੂਗਾ ਤੁਹਾਨੂੰ।
ਇਹ ਟਾਇਰਾਂ 'ਚ ਪੈਣਗੇ, ਟਾਇਰਾਂ 'ਚ।
ਹੈਂ?
ਟਾਇਰਾਂ ਚ ਇੱਥੇ।
ਟਾਇਰਾਂ ਦੇ ਨਾਲ ਲੱਗਣਗੇ।
ਟਾਇਰਾਂ ਤੋਂ ਉੱਚੇ ਰਹਿਣਗੇ ਤਾਂ ਫਿਰ ਉੱਚੇ ਹੋਣਗੇ।
ਹੈਂ? ਫਿਰ ਉੱਚੇ ਹੋਣਗੇ।
ਜੇ ਸਾਲ ਹੀ ਟਾਇਰਾਂ ਵਾਲੇ 'ਚ।
ਹੈਂ?
ਉੱਚੇ ਹੋਣਗੇ
ਬੜਾ ਉਲਝਿਆ ਕੰਮ ਯਾਰ।
ਟਾਇਰਾਂ 'ਚ ਹੀ ਪੈਣਗੇ, ਟਾਇਰਾਂ 'ਚ।
ਹੈਂ? ਟਾਇਰਾਂ 'ਚ ਕਿਵੇਂ?
ਸਰ ਜਾਣਾ ਟਾਇਰਾਂ ਜੀ ਦਿੱਤੇ।
ਹੁਣ ਐਂ ਕਰੋ ਫਿਰ,
ਹੂੰ ਮਹਿਸੂਸ ਰਹਿੰਦੀ ਕੋਈ ਸ਼ਾਫਟ ਵਿੱਚ।
ਹੁਣ ਤੁਸੀਂ ਨਾ ਨਾ ਸ਼ਾਫਟ ਸ਼ੂਫਟ ਕੁਛ ਨਹੀਂ ਰਹਿੰਦੀ, ਠੀਕ ਆ। ਹੁਣ ਮੈਨੂੰ ਕਰਨ ਦੇ ਕੱਪੜੇ ਬਦਲਣੇ ਕਰਾਂ, ਮੇਰੇ ਕੰਨੀ ਕਰ ਇੱਧਰ ਮਾੜਾ ਜਿਹਾ, ਮੈਂ ਦੱਸ ਦਿਆਂ।
ਹੂੰ।
ਅੱਜ ਇਹਨਾਂ ਨੂੰ ਗਿਫਟ ਲਿਆਦਾ, ਕਿਉਂ ਪੰਮੇ?
ਹਾਂ ਬਾਈ।
ਪੰਮੇ ਨੂੰ ਤੇ ਗੁਰਮੀਤ ਨੂੰ। ਗੁਰਮੀਤ ਸਹੀ ਹੈ ਫਿਰ?
ਹੂੰ। ਹਾਂ ਭਾਈ।
ਕੀ ਖਵਾਏਂਗਾ ਫਿਰ ਅੱਜ?
ਤੁਸੀਂ ਖਵਾਓ, ਤੁਸੀਂ ਨਾ ਖਵਾਓ
ਲੈ ਜਾ, ਤੇਰੇ ਵਾਸਤੇ ਲਿਆਂਦਾ ਹੁਣ।
ਕਿਉਂ ਵੀ ਅਸੀਂ ਤਾਂ ਗੰਢੇ ਵੱਟ ਕੇ ਤੇ ਗਰੀਬ ਬੰਦੇ, ਤੁਸੀਂ ਖਵਾਓ।
ਹੈਂ? ਗਰੀਬ ਬੰਦੇ ਕੱਲੇ ਗੰਢੇ ਨਾਲ ਗੰਢੇ ਪੱਟ ਕੇ ਨਹੀਂ ਹਟਿਆ ਤੂੰ, ਸਾਹਮਣੇ ਵੀ ਹੋਣਗੇ ਆਸੇ ਪਾਸੇ।
ਅਸੀਂ ਤਾਂ ਸਾਹਮਣੇ ਪਏ ਨਾ ਹੋਵੇ।
ਅੱਧੇ ਤਾਂ ਤੂੰ ਚੀਰ ਤੇ ਨਾਲ ਦੇ ਨਾਲ ਹੀ ਕਸੌਲੀਆਂ ਨਾਲ।
ਕਿਉਂ ਵੀ ਕਸੌਲੀਆਂ ਨਾਲ ਐਂ ਖੱਬਲ ਚ ਬਈ ਪੱਟੇ ਜਾਂਦੇ, ਕਈ ਵਾਰੀ ਹੋ ਜਾਂਦਾ।
ਹਾਂ ਪੰਮੇ, ਠੀਕ ਆ।
ਸਹੀ ਗੱਲ ਹੈ, ਸਹੀ ਗੱਲ ਹੈ। ਸਟਾਰਟ ਕਿਦੋਂ ਦਾ ਬਈ ਓਏ?
ਹੈਂ?
ਸਟਾਰਟ ਫਿਰ ਦੇਖਣਾ ਕਰਕੇ ਪਤਾ ਲੱਗੇ।
ਸਟਾਰਟ ਕਰਦੇ ਆ, ਪਤਾ ਨਹੀਂ ਆਊਗੀ ਗੱਲ ਕਰਦਾ। ਆ ਇਹਦਾ ਗੇਅਰ ਆ।
ਇੱਧਰ ਹੋ ਜੂਗਾ ਇਹ। ਇਹਦੀ ਪੈਨ ਪੈ ਗਈ।
ਚਲ ਚਲਾ ਕੇ ਦੇਖੀਏ ਆਪਣਾ ਆਹ ਵਾਹ ਕਰਾ ਵਾਹ ਕੇ ਨਾ।
ਵਾਹੁਣੇ ਆ।
ਹੋਰ ਕੱਖ ਜੇ।
ਪੈ ਜਾ ਭਾਈ। ਨੋਟ ਲਾ ਦੇ। ਇੱਥੋਂ ਸੋਚਾਂ ਨਾ। ਇੱਥੋਂ ਜੀ। ਓਕੇ ਕੰਮ ਇੱਥੋਂ ਬੰਦ ਹੋ ਜਾ ਕਰੂ। ਠੀਕ ਆ, ਬੰਦ ਹੋ ਗਿਆ। ਆਹ ਇਹਦਾ ਕਲੱਚ ਆ, ਠੀਕ ਆ, ਡੱਬੇ ਤੋਂ ਕੰਮ ਕਰੂਗਾ ਇਹ। ਆਹ ਇਹਦਾ ਬੈਕ ਗੇਅਰ ਆ, ਇਹਨੂੰ ਦੱਬਣਾ ਨਹੀਂ ਜਦੋਂ ਬੈਕ ਕਰਨਾ, ਇਹ ਬੈਕ ਗੇਅਰ ਆ, ਕਿਤੇ ਨੂੰ ਭੁਲੇਖੇ ਚ ਉਹ ਕਰ ਦਿਓ।
ਜਦੋਂ ਬੈਕ ਕਰ।
ਆਹ ਇਹਦੇ ਦੋ ਗੇਅਰ ਆ, ਥੱਲੇ ਨੂੰ ਪਹਿਲਾ, ਤਾਂ ਨੂੰ ਦੂਜਾ। ਠੀਕ ਆ, ਹਲ ਸਾਰੇ ਪੈ ਜਾਣਗੇ। ਉਹ ਆਪਾਂ ਹੁਣ ਚਲਾ ਕੇ ਦਿਖਾਉਣੇ ਆ। ਆਹ ਕੈਰੀ ਦਿਖਾ ਦੇ ਕਾਲਿਆ, ਅੱਜ ਇਹ ਵਾਹੁਣੀ ਆ।
ਲਓ ਜੀ, ਜੇ ਵਾਹੁਣੀ ਹੈ, ਗੋਡੇ ਗੋਡੇ ਘਾਹ ਹੋਇਆ ਪਿਆ।
ਹਾਂ, ਘਾਹ ਸੈੱਟ ਕਰਦੇ ਆ। ਇਹਦੇ ਵਿੱਚ ਰੋਟਾਵੇਟਰ ਵੜਨੋਂ ਹਟ ਗਿਆ ਸੀ ਵੱਡਾ, ਤੇ ਨਾ ਕਹੀ ਕਸੌਲੀ ਚੱਲਦੀ ਸੀ, ਬੁਰੇ ਹਾਲ ਕਰ ਰੱਖੇ ਸੀ ਇਹਨਾਂ ਨੇ।
ਰੀਟਾਵੂਟਰ ਸਾਡੇ ਕੋਲ 9.5 ਫੁੱਟਾ ਸੀਗਾ, ਥਾਂ ਹੈਗਾ 6 ਫੁੱਟਾ ਵਿਚਾਲੇ।
ਹਾਂ, 6 ਫੁੱਟ ਤੇ ਉਹ ਵੀ ਮੁੜਦਾ ਨਹੀਂ ਹੁਣ, ਬੂਟੇ ਬਾਹਲੇ ਹੋ ਗਏ।
ਹਾਂ, ਬੂਟੇ ਵਾਲੇ।
ਤੇ ਅੱਜ ਸਾਰਾ ਚੱਲਦਾ ਕਰਦੇ ਆ ਤੇ ਤੁਹਾਨੂੰ ਦਿਖਾਵਾਂਗੇ ਉਦੋਂ ਬਾਅਦ ਵਾਹ ਕੇ ਕੱਲੀ ਕੱਲੀ ਚੀਜ਼। ਹੂੰ ਲੈ ਇਹਨੂੰ ਚਲਾ ਕੇ ਦਿਖਾ ਦੇ, ਖੜ ਜਾ ਮਾੜਾ ਜਿਹਾ।
ਤੂੰ ਡਾਕਟਰੀ ਪੂਰੀ ਕਰ ਰਿਹਾ ਹੈ।
ਆ ਚੱਕ
ਖੜ ਜਾ, ਉਹਦੇ ਖੜਾ ਤੇ ਸ਼ੁਰੂ। ਹੁਣ ਬਹੁਤ ਬਹੁਤ ਬਾਹੂ ਵੀ ਹੈ।
ਇਹ ਆਹ ਜਿਹੜੇ ਮੂਹਰੇ ਸਾਰੇ ਦੇ ਇੱਥੇ।
ਆ ਕਰਨੀ
ਹੂੰ।
ਕਿੰਨੀ ਘੁਮਾ ਦਾਂ।
ਤੂੰ ਤੋਰ ਕੇ ਦੇਖ ਲੈ ਨਾ ਜਰਾ, ਤੂੰ ਤੋਰ ਕੇ ਦੇਖ।
ਹੈਂ ਚਲਾਵਾਂ।
ਚਲ।
ਇਹ ਗੱਲ ਬੜੀ ਕਲੱਚ ਦਾ ਕੰਮ ਕਰਦਾ ਹੈ। ਉਹ ਮਗਰ।
ਬੈਕ ਗੇਅਰ ਤਾਂ ਸਕਾਊਟ ਵਾਲਾ ਹੈ। ਨਹੀਂ ਨਹੀਂ ਨਹੀਂ।
ਲੈ ਰੋਕ ਦੇ ਹੁਣ, ਸੰਦ ਸੁੰਦ ਬਦਲ ਕੇ ਇਹਦੇ। ਲਓ ਵੀ, ਆਹ ਮੁੰਡੇ ਨੇ ਹੁਣ ਦੇਖਿਆ ਸੀਗਾ। ਹਟ ਜਾ ਹਜੇ, ਐਂ ਕਿਵੇਂ ਸਟਾਰਟ ਕਰ ਲੇਗਾ ਯਾਰ ਤੂੰ? ਆਉਣ ਸਾਰ ਪਹਿਲਾਂ ਸਟਾਰਟ ਨੂੰ ਚੁੰਬੜ ਗਿਆ।
ਹੋਰ।
ਹਾਂ।
ਹੈਂ?
ਕਿਵੇਂ ਲੱਗਿਆ ਪਹਿਲਾਂ ਚੀਜ਼ ਦੱਸ।
ਮੈਨੂੰ ਤਾਂ ਬਾਹਲਾ ਨਜ਼ਾਰਾ ਲਿਆਤਾ ਬਈ, ਆ ਤਾਂ ਚੀਜ਼ ਲਿਆ ਕੇ ਯਾਰ, ਬਾਹਲਾ ਨਜ਼ਾਰਾ।
ਹੈਂ?
ਨਾ ਤਾਂ ਆਪਣਾ ਰੂਟਾਵੇਟਰ ਵੱਡਾ ਹੈ, ਉਹ ਤਾਂ ਜਮੇ ਨਹੀਂ ਵੜਦਾ। ਠੀਕ ਹੈ। ਤੇ ਆ ਮੈਂ ਆਖਿਆ ਟਾਇਰ, ਮੈਂ ਆਖਿਆ ਸੁਭਾਗੇ ਦੇ ਪਾਉਣੇ ਕਿਤੇ।
ਇਹ ਟਾਇਰ ਦੇਖ ਕੇ ਆਖੀਏ ਵੀ ਟਾਇਰ ਕਾਹਦੇ ਵਾਸਤੇ ਲਿਆਂਦੇ? ਹਾਂ।
ਮੈਂ ਕਿਹਾ ਟਾਇਰ ਜੇ ਲਿਆਂਦੇ ਪਏ ਆ, ਮੈਂ ਤਾਂ ਆਖਿਆ ਸੁਭਾਗੇ ਦੇ ਪਾਉਣੇ ਆ। ਤੇ ਇੱਧਰ ਆ, ਇਹਦੇ ਉੱਲੇ ਜਿਹੇ ਖੜਾ ਸੀਗਾ ਜਦੋਂ ਮੋਟਰਸਾਈਕਲ ਖੜਾ, ਮੈਂ ਤਾਂ ਆਖਿਆ ਤੇ ਮੈਨੂੰ
ਰੰਗ ਦੇਖ, ਜਮਾ ਫਾਰਮ ਨਾਲ ਦਾ ਹੋ ਗਿਆ। ਸਾਵਾਂ।
ਰੂਟਾਵੇਟਰ ਦਾ ਰੰਗ ਵੀ ਆਪਣਾ ਇਹੋ ਜਿਹਾ ਹੀ ਹੈ।
ਹਾਂ, ਆਪਣਾ ਰੋਟਾਵੇਟਰ ਦਾ ਵੀ ਇਹੋ ਜਿਹਾ ਸਾਵਾਂ ਹੀ।
ਸਾਗਾ ਹੀ ਹੈ ਨਾ।
ਹੁਣ ਸਟਾਰਟ ਕਰ ਤੂੰ, ਕਿਵੇਂ ਕਰਦਾ? ਆਏ ਨੀ ਸੁੱਚਾਂ ਤੇ ਹੁੰਦੀਆਂ। ਹੁਣ ਬਈ ਬਾਹੀ ਮੈਂ ਪਹਿਲਾਂ ਕਰੀ ਜਾਂਦਾ ਸੀ, ਕਿਵੇਂ ਹਿਸਾਬ ਚ ਆਊਗਾ। ਤੁਸੀਂ ਐਂ ਦੇਖੋ ਵੀ ਐਡਾ ਐਡਾ ਘਾਹ ਫੂਸ ਸੀਗਾ ਤੇ ਇਹਦੇ ਵਿੱਚ ਲਾਏ ਆ, ਮੰਨ ਕੇ ਚੱਲੋ ਦੋ ਦੋ ਗੇੜੇ ਲਾਏ ਹੋਣਗੇ, ਦੋ ਤੋਂ ਵੱਧ ਵੀ ਲੱਗ ਗਏ ਹੋਣਗੇ। ਖੜ ਜਾ, ਇਧਰ ਸੁੱਚ ਬੰਦ। ਤੇ ਕੱਲਾ ਭੱਜਦਾ ਸੀਗਾ, ਕੱਲਾ ਭੱਜ ਲਿਆ ਕਰੇ, ਜਿਵੇਂ ਊਂ ਸਪੀਡ ਹੁੰਦੀ ਐਂ ਚੱਲ ਪਿਆ ਕਰੇ, ਰੋਕਿਆ ਨਾ ਕਰੇ, ਕਿਉਂਕਿ ਹੌਲੀ ਹੌਲੀ ਹਿਸਾਬ ਆਉਂਦਾ। ਫੇਰ ਇਹਦੇ ਪਿੱਛੇ ਪਾਇਆ ਹਲ, ਹਲ ਨਾਲ ਇਹ ਅੜਨ ਲੱਗਿਆ, ਫੇਰ ਇਹ ਜ਼ੋਰ ਲਾਉਣ ਲੱਗਿਆ। ਤੇ ਹੁਣ ਆਪਾਂ ਵੱਟ ਵੀ ਪਾ ਕੇ ਦੇਖਾਂਗੇ ਵੱਟ ਕਿਵੇਂ ਪਾਉਂਦਾ। ਹਾਂਜੀ, ਇਹ
ਮੈਂ ਪੜਾਕਾ ਤਾਂ ਮਾਰਿਆ ਓਏ।
<laughs> ਉਧਰੋਂ ਮੇਰੀ ਸੁੱਚ ਛੱਡਣ ਹੋ ਗਿਆ, ਇਧਰੋਂ ਇਕੱਠਾ ਹੋ ਗਿਆ ਨਾ।
ਹੈਂ? ਅੱਛਾ। ਇਹ ਆਪਾਂ ਬੁਲਟ ਨੂੰ ਮਾਰ ਪੜਾਕੇ।
ਬੁਲਟ ਨੂੰ ਪਹਿਲਾ ਪੜਾਕਾ ਹੀ ਮਾਰਿਆ ਨਹੀਂ, ਪਹਿਲਾਂ ਨਹੀਂ ਮਾਰਿਆ ਸੀਗਾ।
ਉਹ ਪਹਿਲਾਂ ਮੈਂ ਮਾਰਤੀਆਂ ਨਾ ਕਿੱਕਾਂ ਜੀਆਂ, ਤੇਲ ਇਕੱਠਾ ਹੋ ਗਿਆ।
ਹਾਂ, ਜਮਾ ਤੇਲ ਇਕੱਠਾ ਹੋ ਗਿਆ। ਚਲ ਹੁਣ ਦੇਖ ਪਹਿਲੀ ਕਿੱਕ ਤੇ।
ਉਦੋਂ ਇਧਰੋਂ ਆਹ ਕੁਛ।
ਬਸ ਕੁਛ ਨਹੀਂ ਕਰਨਾ, ਬਸ ਆਹ ਦੇਖ, ਫੜ ਇਧਰ ਹੁਣ ਮੈਂ ਤੈਨੂੰ ਦੱਸਾਂ, ਮੈਂ ਤੈਨੂੰ ਦੱਸਾਂ ਕਿਵੇਂ ਚੱਲਦਾ ਹੁੰਦਾ।
ਹੈਂ?
ਹੁਣ ਆ ਗਿਆ ਇਧਰ ਬੈਕ ਗੇਅਰ ਆਹ।
ਹਾਂ।
ਹਾਂ, ਆਹ ਨਿਊਟਰਲ ਕਰਕੇ, ਠੀਕ ਆ, ਆਹ ਲਾਉਣਾ ਬੈਕ ਗੇਅਰ। ਬੈਕ ਗੇਅਰ ਲਾ ਗਿਆ, ਆਹ ਇਹਦਾ ਕਲੱਚ ਆ, ਇਹ ਦੱਬੇ ਤੋਂ ਕੰਮ ਕਰੂਗਾ।
ਠੀਕ ਹੈ।
ਤੇ ਆਹ ਰੇਸ ਆ। ਪਹਿਲਾ ਗੇਅਰ ਲਾ ਲਾ। ਤੈਨੂੰ ਪਾਵਰ ਦਿਖਾਉਣੀ ਤੇ।
ਰੋਲ ਤੇ ਕੱਖ ਜੇ ਇਹ ਗੰਢੇ ਕੱਢ ਲੈਣਾ ਗੰਢੇ।
ਹੁਣ ਆਏ ਆ ਦੇਖ, ਇਹਦੀ ਡੂੰਘਾਈ ਦੇਖ ਕਿੰਨੀ ਕਿੰਨੀ ਕਰਤੀ, ਡੂੰਘਾਈ ਦੇਖ ਇਹਦੀ ਕਿੰਨੀ ਕਿੰਨੀ ਕਰਤੀ,
ਇਹਦਾ ਗੰਡੇ ਕੱਢਤੇ ਬਈ। ਆ ਗੰਡੇ ਕੱਢਤੇ ਗੰਡੇ। ਇੰਨੀ ਡੂੰਘਾਈ ਤਾਂ ਬਹੁਤ ਹੈ।
ਇੰਨੀ ਡੂੰਘਾਈ ਆ। ਤੇ ਆਹ ਇਹਦਾ ਫਸਟ ਇੱਥੇ ਸੀਗਾ। ਜਮਾ ਨਾਲੇ ਸੁੱਕਾ ਸੀਗਾ, ਡਲੇ ਉੱਡਦੇ ਸੀਗੇ ਤੇ ਘਾਹ ਵੀ ਪਿਆ।
ਆਹ ਤਾਂ ਬੜੀ ਤਗੜੀ ਚੀਜ਼ ਹੈ। ਆ ਕੱਖ ਵੀ ਵੜਤਾ, ਸਾਰੇ ਕੱਖ ਵੜਤੇ।
ਹਾਂ, ਹੁਣ ਐਂ ਕਰ,
ਥੋੜਾ ਗਿੱਲਾ ਹੋਵੇ ਨਾ ਫੇਰ ਬਾਅਦ ਆ, ਸੁੱਕਾ ਹੈ।
ਹੁਣ ਇਹਦੀ ਵੱਟ ਪਾ ਕੇ ਦੇਣੇ ਆਪਾਂ ਉਹਦੇ ਨਾਲ।
ਆਓ ਚੱਕ ਗਏ
ਹਾਂ, ਤੇ ਇਹਦੀ ਪੱਤੀ ਲਿਆਓ ਉੱਥੇ ਚੱਕ ਕੇ,
ਲਿਆਉਣਾ ਮੈਂ ਚੱਕ।
ਪੱਤੀ ਲਿਆ, ਇਹਦੀ ਵੱਟ ਪਾ ਕੇ ਦੇਖੇ ਹੁਣ ਵੱਟਾਂ ਕਿਹੋ ਜਿਹੀਆਂ ਪਾਉਂਦਾ ਉਹ ਦੇਖਦੇ ਆ। ਤੇ ਆਹ ਚੀਜ਼ਾਂ ਲਈ ਬਹੁਤ ਵਧੀਆ ਇਹ, ਨਹੀਂ ਇੱਥੋਂ ਕੱਖ ਹੀ ਨਹੀਂ ਨਿਕਲੇ, ਬੁਰਾ ਹਾਲ ਹੋ ਜਾਂਦਾ। ਗੋਡੇ ਗਡਾਈਆਂ ਕੀ ਤਾਂ ਹੁੰਦੀਆਂ, ਗੋਡੇ ਗਡਾਈ ਵਾਲਾ ਔਖਾ ਸੀਗਾ। ਕਰ ਲਈ ਬੰਦ। ਤੇ ਇਹੋ ਜਿਹਾ ਬਾਣ ਸੀਗਾ ਇਹ, ਆਹ ਦੇਖ ਲਓ ਤੁਸੀਂ, ਇੰਨਾ ਹਾਰਡ।
ਹਾਂ ਬਈ, ਆ ਪੱਤੀ
ਹਾਂ, ਇੰਨਾ ਹਾਰਡ ਸੀਗਾ ਇਹ, ਜਿਵੇਂ ਆਹ ਪਿਆ ਇੱਧਰ।
ਗੰਡੇ ਹੀ ਕੱਢ ਲੈਣੇ ਤਾਂ।
ਤੇ ਇੱਧਰ ਇੱਕ ਗੇੜਾ ਲਾਇਆ ਗਾ, ਆਹ ਐਡੇ ਐਡੇ ਡਲੇ ਠਾਏ ਹੋਏ ਇੱਕ ਗੇੜੇ ਦੇ ਵਿੱਚ। ਆਹ ਵਾਲੀ।
ਇਹਦਾ ਗਿੱਲਾ ਅੱਜ ਪਾਣੀ ਲਾਵਾਂਗੇ ਰਾਤ ਨੂੰ ਇਹਨੂੰ ਅੱਗੇ
ਤਾਂ ਹੀ ਇਹਦਾ ਅੱਜ ਪਾਣੀ ਲੱਗ ਗਿਆ, ਉਸ ਤੋਂ ਬਾਅਦ ਫੇਰਾਂਗੇ ਇਹਦੇ ਵਿੱਚ ਫਿਰ। ਆਹ ਹਲ ਨਿਕਲ ਗਿਆ ਤੇ ਦੂਜਾ ਪਾ ਲਾਂਗੇ ਪੱਤੀ ਦੇ ਨਾਲ। ਵਧੀਆ ਨਾ ਟਰੈਕਟਰ ਚੱਕ ਕੇ ਹਲ ਪਾ ਲਓ ਤੁਸੀਂ। ਲਾ ਵੀ ਹੁਣ ਦੇਖਦੇ ਆਪਾਂ ਵੱਟਾਂ ਵਾਲਾ, ਵੱਟਾਂ ਪਾ ਕੇ ਦੇਖਦੇ ਆ। ਵੱਟ ਪਾ ਕੇ ਦੇਖਦੇ ਆ। ਆ ਜਾ ਕਰ ਇੱਥੇ। ਵੱਟ ਆਹ ਪਿਆ ਘੁਮਾ ਦੇ। ਨਿਕਲ ਗਿਆ। ਹੁਣ ਗੱਲ ਕੀ ਆ ਵੀ ਵੱਟ ਤਾਂ ਪਾਉਂਦਾ, ਠੀਕ ਆ, ਇੱਕ ਤਾਂ ਮਿੱਟੀ ਨਹੀਂ ਹਜੇ ਸਹੀ ਬਣੀ, ਦੂਜਾ ਚੱਕਰ ਕੀ ਆ, ਇਹਦੇ ਵਿੱਚ ਨਾ ਸੱਲ ਹੋਰ ਕਢਾਉਣੇ ਪੈਣਗੇ।
ਹੂੰ। ਹਾਂ ਹਾਂ
ਆਹਾ ਡਲਕ ਆ ਇਹਦੇ ਵਿੱਚ, ਇੰਨੀ ਸਪੇਸ ਫਿਰਦੀ ਆ ਇਹ।
ਹਾਂ।
ਇਹ ਸਪੇਸ ਦਾ ਹੱਲ ਹੋਊਗਾ ਤਾਂ ਜਾ ਕੇ ਕਿਤੇ ਹੱਲ ਹੋਊਗਾ। ਇਹ ਵੀ ਆ ਤੇ ਇਹਦੇ ਵਿੱਚ ਵੀ ਆ।
ਹੂੰ
ਆਹ ਦੋਨੇ ਪਲੇ ਕੱਢਣੀਆਂ ਪੈਣਗੀਆਂ, ਇਹਦੀ ਕਮੀ ਆ।
ਹੂੰ
ਇਹ ਸੈੱਟ ਹੋ ਗਿਆ ਤਾਂ ਹੋ ਜੂ। ਕਿਉਂ ਆ ਆਪਦੀ ਇੱਕ ਥਾਂ ਟਿਕਾਣੇ ਤੇ ਖੜ ਗਿਆ। ਹੁਣ ਦੋਨੇ ਪਾਸੇ ਐ ਹੋ ਜਾਂਦਾ, ਐ ਵੱਟ ਨਹੀਂ ਨਾ ਪੈਂਦੀ, ਵੱਟ ਪਊਗੀ ਐ ਲੋਟ।
ਹੂੰ। ਹਾਂ,
ਐ ਲੋਟ ਬਾਈ ਇਹਦੇ ਨਾਲ ਵੱਜੂ, ਇਹਦੇ ਨਾਲ ਵੱਜੂ।
ਹੈਂ, ਇਹਦੇ ਨਾਲ ਵੱਜੂ, ਇਹਦੇ ਤਾਂ ਟਾਇਰ ਪੈ ਜਾਣਗੇ। ਇਹ ਤਾਂ ਹਜੇ ਆਪਾਂ ਧੱਕਾ ਕਰੀ ਜਾਂਦੇ ਆ, ਜਾਂ ਟਾਇਰ ਪਾ ਕੇ ਦੇਖ ਲੈਂਦੇ ਆ।
ਹਾਂ, ਟਾਇਰ ਪਾ ਲਓ ਹਨਾ।
ਜਾਂ ਹੀ ਟਾਇਰ ਪਾ ਕੇ ਥੋੜ੍ਹੀ ਖਿੱਚ ਲਾ।
ਕੱਟ ਦਿੰਦੇ।
ਕੱਟ ਲਾ।